ਕਾ ਲੜਕੀ ਦੀ ਜਿਹੜੀ ਵੀਡੀਓ ਆ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਆ ਕੁਛ ਜਿਹੜੀਆਂ ਛੇਲ ਜਿਹੜੀਆਂ ਤਸਵੀਰਾਂ ਨੇ ਉਹਦੇ ਵਿੱਚ ਵਾਇਰਲ ਹੋਈਆਂ ਇਹ ਜਿਹੜੀ ਲੜਕੀ ਹੈਗੀ ਸੀ ਇਹਦੇ ਵੱਲੋਂ ਇੱਕ ਕੰਪਲੇਂਟ ਸਾਡੇ ਕੋਲ ਦਾਇਰ ਕੀਤੀ ਸੀ ਜਿਸ ਦੀ ਪੜਤਾਲ ਵਾਸਤੇ ਸਾਡੇ ਅ ਬਾਰੇ ਡਿਊਟੀ ਲਗਾਈ ਗਈ ਸਾਡੇ ਐਸਪੀ ਮਨਜੀਤ ਕੌਰ ਜਿਹੜੇ ਤੇਰੇ ਨਾਲ ਬੈਠੇ ਐ ਐਸਪੀ ਪੀਵੀਐ ਇਹਨਾਂ ਨੇ ਡਿਊਟੀ ਲਈ ਸੀ ਕਿ ਜਿਹੜੀ ਹੈਗੀ ਆ ਪੜਤਾਲ ਕੀਤੀ ਜਾਂ। ਕਿਉਂਕਿ ਜਿਹੜੀ ਲੜਕੀ ਵੱਲੋਂ ਤਰਖਾਸਤ ਦੇ ਵਿੱਚ ਆਪਣਾ ਵਕੂਆ ਦੱਸਿਆ ਸੀ। ਵਕੂਆ 2024 ਦਾ ਸੀ ਜਿਹੜਾ ਕਿ 3 ਸਾਲ ਪੁਰਾਣਾ ਸੀ। 1 ਸਾਲ ਪੁਰਾਣਾ ਵਕੂਆ ਹੋਣ ਕਰਕੇ ਉਹਦੀ ਜਿਹੜੀ ਹੈਗੀ ਆ ਪੜਤਾਲ ਜਿਹੜੀ ਕੀਤੀ ਗਈ। ਤੇ ਪੜਤਾਲ ਦੇ ਵਿੱਚ ਜਿਹੜਾ ਹੈਗਾ ਜੋ ਅਸੀਂ ਪਾਇਆ ਗਿਆ ਕਿ ਉਹਦੇ ਵਿੱਚ ਜਿਹੜੀ ਲੜਕੀ ਹੈ ਉਹਦਾ ਜਦੋਂ ਸਾਲ ਤੋਂ ਪਹਿਲਾਂ ਇੱਕ ਲੜਕਾ ਜਿਹੜਾ ਹੈਗਾ ਸੀ ਉਹਦੇ ਨਾਲ ਅਬੀ ਜਿਹੜਾ ਪ੍ਰਭਜੀਤ ਤੇ ਲੜਕਾ ਸੀ ਉਹਦੇ ਨਾਲ ਉਹਦੀ ਵੀ ਸੋਸ਼ਲ ਮੀਡੀਆ ਦੇ ਉੱਪਰ ਜਾਣ ਪਛਾਣ ਹੁੰਦੀ ਹੈ ਉਸ ਤੋਂ ਬਾਅਦ ਜਿਹੜਾ ਹੈਗਾ ਪ੍ਰਭਜੀਤ ਉਹ ਆਪਣੇ ਇੱਕ ਉਸ ਦੇ ਦੋਸਤ ਸੀ ਇੱਕ ਮੁੰਡਾ ਉਹਦੇ ਨਾਲ ਉਹਦੀ ਜਾਣ ਪਛਾਣ ਜਿਹੜੀ ਹੈਗੀ ਹੈ ਅੱਗੇ ਕਰ ਕਰਵਾਉਂਦਾ ਹੈਗਾ ਦੋਨਾਂ ਦੇ ਪਰਿਵਾਰਾਂ ਦੇ ਵਿੱਚ ਜਿਹੜਾ ਹੈਗਾ ਮਿਲਜੁਲ ਉਹ ਜਿਹੜਾ ਹੋ ਜਾਂਦਾ ਹੈ ਤਾਂ ਜਿਹੜੀ ਵਰਤ ਗੀਤ ਤੇ ਜਿਹੜਾ ਲੜਕੀ ਹੈ ਕਿਸੇ ਇਹਨਾਂ ਦੇ ਆਪਸ ਦੇ ਵਿੱਚ ਦੋਨੋਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਆ ਮਾਪਿਆਂ ਦੀ ਸਹਿਮਤੀ ਦੇ ਨਾਲ ਆ ਇਹਨਾਂ ਦੋਨਾਂ ਦਾ ਜਿਹੜਾ ਹੈਗਾ ਰਿਸ਼ਤਾ ਜਿਹੜਾ ਹੈਗਾ ਫਿਕਸ ਕਰ ਦਿੱਤਾ ਜਾਂਦਾ ਉਸ ਤੋਂ ਬਾਅਦ ਜਿਹੜੇ ਹੈਗਾ ਇਹ ਮੰਗੇਤਰ ਦੇ ਰੂਪ ਦੇ ਵਿੱਚ ਇੱਕ ਦੂਜੇ ਨਾਲ ਮਿਲਦੇ ਵਰਤ ਦੇ ਰਹੇ ਹਰੇਕ ਫੰਕਸ਼ਨ ਦੇ ਉੱਪਰ ਇਹ ਇੱਕ ਦੂਜੇ ਫੰਕਸ਼ਨ ਦੇ ਵਿੱਚ ਵੀ ਜਾਂਦੇ ਸੀ ਇਹਨਾਂ ਦੇ ਪਰਿਵਾਰ ਇੱਕ ਦੂਜੇ ਦੇ ਪਰਿਵਾਰਾਂ ਦੇ ਨਾਲ ਵਿਚਰਦੇ ਸੀ ਪਰੰਤੂ ਲੜਕੀ ਵੱਲੋਂ ਜਿਹੜਾ ਦੋਸ਼ ਲਗਾਇਆ ਗਿਆ ਕਿ ਜਿਹੜਾ ਪ੍ਰავਜੀਤ ਲੜਕਾ ਸੀ ਉਸਦੇ ਉਸਦੇ ਨਾਲ ਮਿਲ ਕੇ ਉਸਦੀ ਮਰਜ਼ੀ ਤੋਂ ਬਣਾ ਸਰੀਰਕ ਸੰਬੰਧ ਬਣਾਏ। ਐਂਡ ਉਸ ਨੂੰ ਕਈ ਵਾਰ ਕੋਈ ਚੀਜ਼ ਜਿਹੜੀ ਹੈਗੀ ਨਸ਼ੇ ਵਾਲੀ ਚੀਜ਼ ਖਵਾ ਕੇ ਵੀ ਜਿਹੜੇ ਉਹਦੇ ਨਾਲ ਸੰਬੰਧ ਬਣਾਏ। ਜਿਸ ਦੇ ਵਿੱਚ ਜਿਹੜਾ ਉਹਦਾ ਦੋਸਤ ਸੀ ਇੰਦਰਜੋਤ ਉਹਦੇ ਵੀ ਉਹਦੀ ਜਿਹੜੀ ਹੈਗੀ ਸਹਾਇਤਾ ਕਰਦਾ ਸੀ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਕਿਸੇ ਅਗਲੇ ਓਕੇਸ਼ਨ ਤੇ ਉੱਤੇ ਇੰਦਰਜੋਤ ਨਾਲ ਵੀ ਉਹਦੇ ਜਿਹੜੇ ਹੈਗੇ ਸਰੀਰਕ ਸੰਬੰਧ ਜਿਹੜੇ ਹੈਗੇ ਲੜਕੀ ਵੱਲੋਂ ਬਣਾਨੇ ਪਏ। ਪਰ ਲੜਕੀ ਵੱਲੋਂ ਜਿਹੜਾ ਐਜੂਕੇਸ਼ਨ ਸੀ ਕਿ ਇਹ ਸਾਰਾ ਕੁਝ ਦਰਾਤਮਕਾ ਕੇ ਜਾਂ ਨਸ਼ੇ ਦੇ ਜਿਹੜੇ ਹੈਗੇ ਪ੍ਰਭਾਵ ਦੇ ਥੱਲੇ ਉਹਦੇ ਨਾਲ ਉਹਦੀ ਮਰਜ਼ੀ ਤੋਂ ਬਿਨਾਂ ਜਿਹੜੇ ਕਨਸੈਂਟ ਜਿਹੜੀ ਸੀ ਉਹਦੀ ਲਈ ਗਈ ਜਿਹੜੀ ਉਹਦੀ ਆਪਣੀ ਫ੍ਰੀ ਕਨਸੈਂਟ ਨਹੀਂ ਸੀ ਇਹ ਸਾਰੇ ਤੱਥਾਂ ਦੀ ਜਦੋਂ ਪੜਤਾਲ ਕੀਤੀ ਗਈ ਤਾਂ ਪੜਤਾਲ ਦੇ ਵਿੱਚ ਹੀ ਸਾਰੀਆਂ ਗੱਲਾਂ ਸਾਹਮਣੇ ਆਉਣ ਦੇ ਕਿਉਂਕਿ ਇਹ ਜਿਹੜੇ ਦੋਸ਼ ਉਹਨੇ ਲਗਾਈ ਸੀ ਕੜਕੀ ਤੇ ਇੱਕ ਜਿਹੜੇ ਸੰਜੀਨ ਜਿਹੜੇ ਦੋਸ਼ ਉਹਨਾਂ ਦੇ ਉੱਪਰ ਪੜਤਾਲੀਆ ਰਿਪੋਰਟ ਦੇ ਉੱਪਰ ਅਸੀਂ ਕਾਨੂੰਨੀ ਰਾਏ ਲਈ ਕਲੋਨੀ ਰਾਇ ਲੈ ਕੇ ਜਿਹੜੀ ਹੈਗੀ ਆ ਜਿਹੜਾ ਮਕਰਜ਼ਬਾ ਨੰਬਰ 76 ਜਿਹੜਾ ਅਸੀਂ ਦਰਜ ਕੀਤਾ ਜਿਹਦੇ ਵਿੱਚ ਵੀ ਐ ਵੀ ਐਨ ਐਸ ਦੀ 65 ਸੈਕਸ਼ਨ 2 ਜਿਹੜੀ ਕਲੋਜ਼ ਹੈਗੀ ਆ 351 ਜਿਹੜੀ ਦੀ ਕਲੋਜ਼ ਹੈਗੀ ਆ ਕਲੋਜ਼ 2 ਐਂਡ ਇਹਦੇ ਨਾਲ ਹੀ 61 ਕਲੋਜ਼ 2 ਐਂਡ 6 ਜਿਹੜੀ ਹੈਗੀ ਅੱਗੇ ਆਰ ਪੀ ਐਕਟ ਦੀਆਂ ਜਿਹੜੀਆਂ ਧਾਰਾਵਾਂ ਨੇ 67 68 67 8 ਇਹ ਜਿਹੜੀਆਂ ਧਾਰਾਵਾਂ ਨੇ ਇਨਫੋਰਮੇਸ਼ਨ ਟੈਕਨੋਲੋਜੀ ਐਕ ਦੀਆਂ ਜਿਹੜੀਆਂ ਨੇ ਉਹ ਲਗਾਈਆਂ ਕਿਆ ਕਿਉਂਕਿ ਜਿਹੜੀ ਹੈਗੀ ਆ ਇਹ ਜਿਹੜੀਆਂ ਦੀ ਆ ਵੀਡੀਓ ਸੀ ਜਿਹੜੀਆਂ ਵੀਡੀਓ ਆ ਜਿਆ ਬਣਾ ਕੇ ਇਹਨਾਂ ਵੱਲੋਂ ਵਾਇਰਲ ਕੀਤੀਆਂ ਗਈਆਂ ਤਾਂ ਇਹ ਮਗਨਮਾ ਦਰਜ ਕਰ ਦਿੱਤਾ ਗਿਆ ਜਿਹੜੀ ਦੋ ਦੋਸ਼ੀ ਨੇ ਉਹਨਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਜਿਨ੍ਹਾਂ ਦੇ ਵਿੱਚੋਂ ਇੱਕ ਦੋਸ਼ੀ ਜਿਹੜਾ ਖਰਬਜੀ ਸਿੰਘ ਆ ਉਹਦੀ ਉਮਰ ਜਿਹੜੀ 11 ਸਾਲ ਜਿਹੜਾ ਦੂਸਰਾ ਦੋਸ਼ੀ ਹੈ ਇੰਦਰਜੋਤ ਉਹਦੀ ਉਮਰ ਜਿਹੜੀ ਹੈਗੀ 19 ਸਾਲ ਤਾਂ ਦੋਨੇ ਜਿਹੜੇ ਹੈ ਕਿ ਨਹੀਂ ਖੇਤੀਬਾੜੀ ਦਾ ਜਿਹੜਾ ਕੰਮ ਕਰਦੇ ਨੇ ਤੇ ਜਿਹੜੀ ਲੜਕੀ ਹੈ ਇਹਦੀ ਉਮਰ ਜਿਹੜੀ ਹੈਗੀ ਆ 20 ਬਾਰੀਅਤ ਦੇ ਕਰੀਬ ਹੈਗੀ ਆ ਤਾਂ ਇਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣ ਕਰਕੇ ਜਿਹੜੀ ਇਨਫੋਰਮੇਸ਼ਨ ਜਿਹੜੀ ਹੈਗੀ ਆ ਕਾਫੀ ਵਾਇਰਲ ਹੋਈਆਂ ਨੇ ਵੀਡੀਓ ਇਹਦੇ ਵਿੱਚ ਆਮ ਲੋਕਾਂ ਨੂੰ ਜਿਹੜੀ ਸਖਤ ਚੇਤਾਵਨੀ ਜੜੀ ਦਿੱਤੀ ਜਾ ਰਹੀ ਹੈ ਕਿ ਅਗਰ ਕੋਈ ਵਿਅਕਤੀ ਇਸ ਲੜਕੀ ਦੀਆਂ ਜਿਹੜੀਆਂ ਜਿਹੜੀਆਂ ਵੀਡੀਓਜ਼ ਵਾਇਰਲ ਹੋਈਆਂ ਨੇ ਅੱਗੇ ਸ਼ੇਅਰ ਕਰਦਾ ਹੈ ਜਾਂ ਇਸ ਕੰਟੈਂਟ ਨੂੰ ਆਪਣੇ ਫੋਰ ਦੇ ਵਿੱਚ ਰੱਖਦਾ ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਸਖਤ ਕਾਰਵਾਈ ਜਿਹੜੀ ਹੈਗੀ ਹੈ ਜਾਂਦੀ ਜਾਦੀ ਸਰ ਜੀ ਤੁਹਾਨੂੰ ਜਿਹੜੀ ਲੱਗਦੀ ਹੈ ਕਿ ਸੱਸੇ ਨਹੀਂ ਪ੍ਰਾਪਤ ਹੈ ਇਤਨਾ ਚੋਟ ਕਿ ਤੁਹਾਨੂੰ ਰਹਿਣ ਵਾਲੀ ਕਿੱਥੇ ਲਈ ਉਸੇ ਏਰੀਆ ਦੇ ਨੇ ਜਿਹੜਾ ਪ੍ਰਭਜੀ ਸਿੰਘ ਹੈਗਾ ਉਹ ਸਿਟੀ ਨਕਉਦਰ ਏਰੀਆ ਦਾ ਰਹਿਣ ਵਾਲਾ ਹੈਗਾ ਦੂਜਾ ਜਿਹੜਾ ਹੈਗਾ ਥਾਣਾ ਸ਼ੁਲਸ਼ੇਰ ਦੇ ਵਿੱਚ ਉਹਦਾ ਪਿੰਡ ਜਿਹੜਾ ਹੈਗਾ ਕੋਈ ਉੱਥੇ ਦਾ ਰਹਿਣ ਵਾਲਾ ਹੈਗਾ ਜਿਹੜਾ ਇੰਦਰਜੋਤਾ ਤਾਂ ਇਹਨਾਂ ਦੇ ਜਿਸ ਤਰੀਕੇ ਮੈਂ ਤੁਹਾਨੂੰ ਦੱਸਿਆ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਪਹਿਲਾਂ ਪ੍ਰਾਜੀ ਸਿੰਘ ਨਾਲ ਜਾਣ-ਪਛਾਣ ਹੋਈ ਬਾਅਦ ਵਿੱਚ ਇਹਨਾਂ ਦੀ ਜਿਹੜੀ ਹੈ ਕਿ ਐਸਾ ਮੰਗੇਤਰ ਦੇ ਰੂਪ ਦੇ ਵਿੱਚ ਇੱਕ ਦੂਜੇ ਨਾਲ ਫiancy ਦੇ ਤੌਰ ਤੇ ਵਿਚਰਦੇ ਸਨ ਦੋਨੋਂ ਪਰਿਵਾਰਾਂ ਦਾ ਮੇਲ ਜੋੜਨ ਸੀ ਬਟ ਇਹਦੇ ਜਿਹੜੇ ਲੜਕੀ ਨਾਲ ਇਹਨਾਂ ਦੇ ਸਰੀਰਕ ਸੰਬੰਧ ਜਿਹੜੇ ਹੈਗੇ ਨੇ ਉਹ ਉਸ ਨੂੰ ਕੋਈ ਨਸ਼ੇਦਿਲੀ ਵਸਤੂ ਦੇ ਕੇ ਤੇ ਉਹਦੀ ਮਰਜ਼ੀ ਤੋਂ ਬਿਨਾਂ ਬਰਾਉਂਦ ਦੇ ਜਿਹੜੇ ਦੋਸ਼ ਹੈਗੇ ਸੀ ਜਿਹੜਾ ਜਿਹੜੀ ਹੈਗੀ ਹਪਤਾਲ ਜਿਹੜੀ ਕੀਤੀ ਗਈ ਕਿ ਉਹਦੇ ਅਧਾਰ ਦੇ ਤੇ ਮਕਦਮਾ ਸੀ ਆਲਰੇਡੀ ਦਰਜ ਕਰ ਚੁੱਕੇ ਸੀ। ਕਿੰਨੇ ਵਾਇਲੈਂਸ ਦੇ ਕੰਪਲੇਂਟ ਦਿੱਤੇ ਗਾ ਨੂੰ ਤੇ ਮਹਿਲਾ ਏਜੰਸੀ ਨੂੰ ਭਾਵੇਂ ਮੁਕਤੀ ਸੰਦਰ ਦੇ ਤੁਸੀਂ ਕਿਦਮੀ ਪੁਲਿਸ ਸੈਕਸ਼ਨ ਚਲਦੀ ਹੈ ਫਿਰ ਨਹੀਂ ਅਸੀਂ ਜਿਹੜੀ ਹੈਗੀ ਹੈ ਤੇ ਐਕਸ਼ਨ ਅਸੀਂ ਆਲਰੇਡੀ ਲੈ ਚੁੱਕੇ ਸੀ। ਇਹਦੇ ਵਿੱਚ ਜਿਹੜਾ ਹੈਗਾ ਅਸੀਂ ਪਹਿਲਾਂ ਇਹ ਜਿਹੜੀ ਪ੍ਰਤਾਲ ਮੁਕੰਮਲ ਕਰਕੇ ਕੱਲ ਜਿਹੜੀ ਹੈਗੀ ਅਸੀਂ ਅਪਰਦੀ ਰਿਪੋਰਟ ਫਾਈਨਲਾਈਜ਼ ਕਰ ਚੁੱਕੇ ਉਸ ਦੇ ਆਧਾਰ ਦੇ ਉੱਤੇ ਕੰਪਲੀਟ ਜਿਹੜੀ ਹੈਗੀ ਹੈ ਤੇ ਜੁਲਾਈ ਲਾਸਟ ਵੀਕ ਆਫ ਜੁਲਾਈ ਦੇ ਵਿੱਚ 27 28 ਤਰੀਕ ਦੇ ਤੱਕ ਉਹ ਉਹ ਜਿਹੜੀ ਕੰਪਲੇਟ ਸਾਡੇ ਕੋਲ ਇਸ ਮਸਲੇ ਨੂੰ ਲੈ ਕੇ ਜਿਹੜੀ ਅੱਗੇ ਕੋਈ ਰੋਰ ਕੰਪਲੀਟ ਨਹੀਂ ਆਈ ਸੀ ਇਹ ਜਿਹੜੀ ਕੰਪਲੇਟ ਹੈ ਉਹਦੀ ਜਿਹੜੀ ਪੜਤਾਲ ਹੈਗੀ ਅਸੀਂ ਕਿਉਂਕਿ ਇਹਦੇ ਵਿੱਚ ਇਹ ਹੁੰਦਾ ਕਿ ਜਦੋਂ ਕੋਈ ਵਕੂਆ ਬਹੁਤ ਜ਼ਿਆਦਾ ਪੁਰਾਣਾ ਹੋਵੇ ਇੱਕ ਉਹ ਹੁੰਦਾ ਕਿ ਵਕੂਆ ਇਮੀਡੀਟਲੀ ਹੈਗਾ ਕਿ ਅੱਜ ਹੀ ਕਿਸੇ ਲੜਕੀ ਕੋਈ ਕੰਪਲੇਟ ਕਰਦੀ ਹੈ ਇਮੀਡੀਟਲੀ ਕੱਲ ਜਾਂ ਪਰਸੋਂ ਦੇ ਨਾਲ ਕਿਸ ਤਰ੍ਹਾਂ ਦਾ ਕਿਉਂਕਿ ਇਹਦੇ ਵਿੱਚ ਵਕੂਆ ਪੁਰਾਣਾ ਹੋ ਕੇ ਕਰਕੇ ਜਿਹੜੀ ਪੜਤਾਲ ਜਿਹੜੀ ਹੈਗੀ ਇਹ ਕੀ ਚੀਜ਼ ਹੈ ਐਂਡ ਫਿਰ ਵੀ ਜਿਹੜਾ ਸਟੈਚੂ ਸਾਡਾ ਜਿਹੜਾ ਟਾਈਮ ਬਾਲ ਦੇ ਵਿੱਚ ਹੁੰਦਾ ਉਹਦੇ ਵਿੱਚ ਅਸੀਂ ਕੰਪਲੀਟ ਕਰਕੇ ਜਿਹੜੀ ਹੈਗੀ ਐਕਚੁਅਲੀ ਸਾ ਮਾਰ ਲੋਕ ਜਿਹੜਾ ਮੈਲਾ ਕਮਿਸ਼ਨ ਹੈ ਉਹਨਾਂ ਦੇ ਸ਼ੋ ਮੋਟੋ ਲੈਣ ਤੋਂ ਪਹਿਲਾਂ ਅਸੀਂ ਆਪਣੀ ਜਿਹੜੀ ਇਨਕੁਆਇਰੀ ਫਾਈਂਡਿੰਗ ਜਿਹੜੀ ਹੈਗੀ ਆਲਰੇਡੀ ਕੰਪਲੀਟ ਕਰਕੇ ਸਿਰਫ ਐਫਆਈਆਰ ਕੱਲ ਅਸੀਂ ਜਿਹੜੀ ਹੈਗੀ ਰეკਮੈਂਡ ਕੀਤੀ ਸੀ ਉਹਦੇ ਆਰਡਰ ਮੇਰੇ ਵੱਲੋਂ ਕੱਲ ਜਿਹੜੇ ਹੈਗੇ ਮਿਤੀ 28 ਨੂੰ ਜਿਹੜੇ ਹੈਗੇ ਆਰਡਰ ਕਰ ਦਿੱਤੇ ਗਏ ਸੀ ਜਿਹੜੀ ਹੈਗੇ ਲੇਟ ਆਵਰਸ ਦੇ ਵਿੱਚ ਜਿਹੜੀ ਹੈਗੀ ਪ੍ਰੋਸੈਸ ਦੇ ਵਿੱਚ ਰਾਤ ਜਿਹੜੀ ਦਰਜ ਹੋਇਆ ਸੀ ਪੀਡੀਓ ਸਕੇਪ ਵਿੱਚ ਕੁਝ ਕੋਈ ਕੰਮ ਹੋਇਆ ਕਿ ਨਾ ਕੀ ਚੁਪਟ ਕੀਤੀ ਹੈ ਜਿਹੜੀ ਹੈ ਜਿਹੜੇ ਦੇਖੋ ਇਹ పార్ਟ ਆਫ ਅ ਇਨਵੈਸਟੀਗੇਸ਼ਨ ਹੈ ਅਸੀਂ ਜਿਹੜਾ ਨਾਲ ਦੇ ਕਿਉਂਕਿ ਸਾਰਾ ਡਿਵਾਈਸ ਤੋਂ ਪਤਾ ਲੱਗਣਾ ਹੈਗਾ ਕਿੰਨਾ ਟੈਕਨੀਕਲ ਇਹਦਾ ਜਿਹੜਾ ਫੋਰੈਂਸਿਕ ਜਦੋਂ ਫੋਨ ਦੀ ਜਾਂਚ ਹੋਏਗੀ ਤੇ ਇਹ ਜਿਹੜੀ ਵੀਡੀਓ ਹੈ ਕਿ ਕਿਸ ਡਿਵਾਈਸ ਦੇ ਵਿੱਚ ਜਿਹੜੀ ਹੈਗੀ ਬਣੀ ਸੀ ਕਿ ਕਿਸ ਡਿਵਾਈਸ ਦੇ ਵਿੱਚੋਂ ਅੱਗੇ ਜਿਹੜੀ ਸਰਕੂਲੇਟ ਕੀਤੀ ਗਈ ਆ ਇਹਦੀ ਟ੍ਰਾਂਸਮਿਸ਼ਨ ਕੀਤੀ ਗਈ ਆ ਉਹ ਸਾਰਾ ਹੈਗਾ పార్ਟ ਆਫ ਇਨਵੈਸਟੀਗੇਸ਼ਨ ਹੈ ਐਂਡ ਉਹਦੇ ਵਿੱਚ ਜਿਹੜਾ ਅਸੀਂ ਅੱਗੇ ਆਫਟਰ ਕੁਆਰੀ ਆਫਟਰ ਜਿਹੜੀ ਤਫਤੀਸ਼ ਦੇ ਵਿੱਚ ਜੋ ਸਾਰੇ ਤੱਥ ਹਨ ਜੋ ਉਹਨਾਂ ਦੇ ਅਨਸਾਰ ਕਾਰਵਾਈ ਕੀਤੀ ਗਈ ਹੈ ਬੱਦਸਰ ਦੇ ਸਨੈਪਚੈਟ ਦੀ ਚੈਟ ਵੀ ਸਰ ਸਾਹਮਣੇ ਆ ਗਈ ਹੈ ਮਤਲਬ ਜਦੋਂ ਵੀਡੀਓ ਦੇਖਦੇ ਆ ਸੋਸ਼ਲ ਮੀਡੀਆ ਤੇ ਕਾਪਸਪੈਂਟਸ ਨਾਲ ਚੈਟ ਦੀ ਵੀ ਸਾਹਮਣੇ ਆਉਂਦੀ ਹੈ ਮੋੜੇ ਬਾਰੇ ਕੁਝ ਪਤਾ ਚੱਲਿਆ ਜੋ ਵੀ ਚੈਟ ਹੈ ਜਾਂ ਜੋ ਵੀ ਇਹਦਾ ਫੋਰੈਂਸਿਕਸ ਨੇ ਐਨਾਲਿਸਿਸ ਹੋਣਾ ਹੈਗਾ ਕਿਉਂਕਿ ਉਹਦੇ ਵਿੱਚ ਅਥੈਂਟੀਸਿਟੀ ਜਾਂ ਜਿਹੜੀ ਇਨਫਰਮੇਸ਼ਨ ਹੈ ਕਿੰਨੀ ਜੈਨੂਇਨ ਹੈ ਕਿ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਕਿਸੇ ਨੇ ਐਡਿਟ ਕੀਤੀ ਹੈ ਜਾਂ ਨਹੀਂ ਕੀਤੀ ਹੈ ਉਹਦਾ ਰੀਜਨਲ ਸੋਰਸ ਆਫ ਜਿਹੜੀ ਇਨਫੋਰਮੇਸ਼ਨ ਦਾ ਡਵਾਈਸ ਦਾ ਕੀ ਹੈਗਾ ਉਹਦੇ ਬੇਸ ਦੇ ਉੱਤੇ ਜਿਹੜੀ ਹੈਗੀ ਸਾਰੀ ਉਤੇ ਪਾਰਟ ਜਿਹੜੀ ਹੈਗੀ ਕਿਉਂਕਿ ਸਾਡੇ ਕੋਲ ਸਟੈਚੂਟਰੀ ਪੀਰੀਅਡ ਹੈ ਕਿਉਂਕਿ ਫਰੋਮ ਦੀ ਰਜਿਸਟ੍ਰੇਸ਼ਨ ਆਫ ਅ ਐਫ ਆਈ ਆਰ ਇਨ ਥਿਸ ਕੇਸ ਵਿੱਚ ਸਾਡੇ ਕੋਲੇ ਵੀ ਆਰ ਹੈਵਿੰਗ 60 ਡੇਸ ਟੂ ਕੰਪਲੀਟ ਦਾ ਇਨਵੈਸਟੀਗੇਸ਼ਨ ਤਾਂ 60 ਡੇਸ ਸਾਡੇ ਕੋਲ ਹੈਗੇ ਨੇ ਐਂਡ ਇਸ ਟਾਈਮ ਦੇ ਅੰਦਰ ਜਿਹੜੀ ਹੈਗੀ ਅਸੀਂ ਤਫਤੀਸ਼ ਆਪਣੀ ਜਿਹੜੀ ਹੈਗੀ ਆ ਮੁਕੰਮਲ ਕਰਕੇ ਜਿਹੜਾ ਜੋ ਵੀ ਇਹਦੀ ਇੱਕ ਆਪਣੀ ਰਿਪੋਰਟ ਹੁੰਦੀ ਹੈ ਪੁਲਿਸ ਫਾਈਨਲ ਰਿਪੋਰਟ ਜਿਹੜੀ ਲਾ ਕੇ ਸਾਡੇ ਵੀ ਵਿਲ ਸਬਮਿਟ ਇਨ ਕੋਰਕ ਸ੍ਰੀ ਸੁਵਾਰ ਹੈ ਕਿ ਕਿ ਤੀ ਲੜਕੀ ਦੀ ਏਜ ਕਿੰਨੀ ਸੀ ਜਿਹਨੂੰ ਫਸਟ ਟਾਈਮ ਸਰਜੀ ਕੀਤਾ ਹੋਇਆ ਦੈਨ ਉਸ ਤੋਂ ਬਾਅਦ ਬਲੈਕਮਿਲਿੰਗ ਵਗੈਰਾ ਸ਼ੁਰੂ ਹੋਈ ਹੈ ਜਾਂ ਪ੍ਰੋਫਾਈਲ ਤੇ ਜਿਹਨੂੰ ਇਹਨਾਂ ਫਸਟ ਟਾਈਮ ਕੀਤਾ ਆ ਜਾਂ ਦੂਜੀ ਵੀਡੀਓ ਬਣਾਈ ਆ ਦੈਨ ਉਸ ਤੋਂ ਬਾਅਦ ਇੰਡਰਜੇਟਿਡ ਵਿਲਪਮੈਂਟ ਦਾ ਥੋੜਾ ਇਹਨੂੰ ਲੱਗਦਾ ਜੇ ਦੇਖੀ ਏਜ ਵਾਲਾ ਜਿਹੜਾ ਫੈਕਟਰ ਹੈਗਾ ਉਹ ਇਸ ਜਿਹੜਾ ਹੈਗਾ ਆਪਣੇ ਕੋਈ ਰੇਪ ਦਾ ਕੇਸ ਹੋਵੇ ਉਹਦੇ ਵਿੱਚ ਜਿਆਦਾ ਮੈਟਰ ਨਹੀਂ ਕਰੂਗਾ ਤਾਂ ਉਹਦੇ ਵਿੱਚ ਜਿਹੜੀ ਸਟੈਚੂਟਰੀ ਪ੍ਰੋਵੀਜ਼ਨਸ ਹੈਗੀਆਂ ਨੇ ਸੈਕਟਰ ਦੇ ਤਹਿਤ ਹੈਗੀਆਂ ਨੇ ਕਿ ਬੇਸ਼ੱਕ ਏਜ ਉਹਦੀ ਕੋਈ ਵੀ ਹੋਵੇ ਬਟ ਕੋਰਪੋਰੇਟ ਸਾਈਡ ਕਰਦਾ ਹੈ ਕਿ ਯੂਐਨਆਈ ਦੇ ਵਿੱਚ ਉਹਨੂੰ ਕੰਸੀਡਰ ਕੀਤਾ ਜਾਂਦਾ ਹੈ ਕਿ ਨਹੀਂ ਕੀਤਾ ਜਾਂਦਾ ਤਾਂ ਜਿਹੜੀ ਇਹ ਟੈਂਸਟਸ ਟੱਕ ਇੰਟਰਕੀਟ ਦੀ ਵੋਲਮੈਂਟ ਦੇ ਤੋਂ ਸ਼ੁਰੂ ਕੁਝ ਬਲੈਕਮੇਲਿੰਗ ਇਹ ਤੇ ਜਿਹੜਾ ਐਪਲੀਕੇਸ਼ਨ ਦੇ ਵਿੱਚ ਜਿਹੜੇ ਨੇ ਕੱਥ ਦੱਸੇ ਕਿ 2024 ਦੇ ਦੱਸੇ ਜਿਵੇਂ ਮੈਂ ਦੱਸਿਆ ਕਿ ਇਨਕੁਆਰੀ ਤਾਂ ਕਰਦੀ ਜਿਹੜੀ ਹੈਗੀ ਕੀਤੀ ਗਈ ਹੈ ਕਿ ਕ੍ਰੈਡੀਟ ਮੋਡਲਰੀ ਰਿਕੁਆਇਰ ਕੀਤੀ ਗਈ ਕਿਉਂਕਿ 2024 ਦੇ ਪ੍ਰਾਣਾ ਬਹੁਤ ਦੱਸਿਆ ਜਾ ਰਿਹਾ ਸੀ ਦਾ 2024 ਦਾ ਤੁਸੀਂ ਜਿਸ ਵਕਤ ਤੇ ਜਿਹੜਾ ਲੜਕੇ ਦੀ ਇੰਦਰ ਜਿਹੜਾ ਪ੍ਰਭਜੀਤ ਹੈਗਾ ਇਹਦੀ ਉਮਰ ਉਦੋਂ 17 ਸਾਲ ਦੇ ਕਰੀਬ ਪੜਦੀ ਸੀ ਜਿਹੜੀ ਲੜਕੇ ਆ ਉਹਦੀ ਜਿਹੜੀ ਹੈ ਕਿ 19 ਸਾਲ ਦੇ 20 ਸਾਲ ਦੇ ਕਰੀਬ ਸੀ ਗੱਲ ਸੀ ਸਿਰਫ ਦਾਇਆ ਤੋਂ ਪਾਇਆ ਸਿਰਫ ਇਸੀ ਚੀਜ਼ ਨਾਲ ਲੈ ਕੇ ਜਾਂਦਾ ਸੀ ਕਿ ਜਦੋਂ ਕੋਈ ਸੰਭਵ ਨਹੀਂ ਆ ਪੈਸੇ ਵਗੜਾ ਦੋ ਭੇਜ ਜਾਂਦੇ ਸੀ ਕਿਉਂਕਿ ਦੋਵੇਂ ਮਾਈਕਿੰਗ ਔਰ YouTube ਦੇ ਫੇਮਸ ਨੇ ਇਹ ਕੁਝ ਇਸ ਤਰ੍ਹਾਂ ਨੇ ਜਿਹੜੇ ਦੋਨੋਂ ਜਿਹੜੇ ਪਰਿਵਾਰ ਇਨ੍ਹਾਂ ਦੇ ਹੈਗੇ ਸੀ ਪ੍ਰਭਜੀਤ ਸਾਹਿਬ ਦੇ ਜਿਹੜੇ ਦੋਨੋਂ ਘਰੋਂ ਆਉਂਦੇ ਜਿਹੜੇ ਵੈਲਕੋ ਟੂ ਫੈਮਿਲੀਜ਼ ਨੂੰ ਬਿਲੋਂਗ ਕਰਦੇ ਆਂ ਜੀ ਕੋਈ ਪੈਸੇ ਦੀ ਐਕਸਟਰੈਸ਼ਨ ਵਾਲੀ ਜਿਹੜੀ ਗੱਲ ਇਸ ਤਰ੍ਹਾਂ ਦੀ ਹਲੇ ਸਾਹਮਣੇ ਨਹੀਂ ਹੈ ਬਟ ਜਿਹੜੀਆਂ ਉਹ ਇਨੀਸ਼ੀਅਲਸ ਜੋ ਸਾਨੂੰ ਇਹਦੇ ਵਿੱਚ ਆਇਆ ਕਿ ਉਹ ਲੜਕੀ ਵੱਲੋਂ ਇਹ ਜਿਹੜੇ ਅਲੀਗੇਸ਼ਨ ਲਾਏ ਗਏ ਕਿ ਮੈਨੂੰ ਧਰਾਤਮਕਾ ਕੇ ਜਾਂ ਮੇਰੀ ਕੰਸੈਂਟ ਤੋਂ ਬਿਨਾਂ ਮੇਰੇ ਨਾਲ ਜਿਹੜੇ ਹੈਗੇ ਉਹ ਲੜਕੀ ਵੱਲੋਂ ਦੱਸਿਆ ਗਿਆ ਕਿ ਸਰੀਰਕ ਸੰਬੰਧ ਹੈ ਉਹਨਾਂ ਤੱਥਾਂ ਦੀ ਅਸੀਂ ਜਾਂਚ ਕਰਕੇ ਪਰਚਾ ਦਿੱਤਾ ਅਨ ਮੇਨਲੀ ਜਿਹੜਾ ਹੈਗਾ ਕਿ ਵੀਡੀਓ ਵਾਇਰਲਸ ਜਿਹੜੀ ਵਾਇਰਲ ਹੋਈ ਜਾਂਦੀ ਉਸ ਤੋਂ ਬਾਅਦ ਜਦੋਂ ਇਹ ਬੈਟਰ ਲੜਕੀ ਵੱਲੋਂ ਬਤਾਇਆ ਗਿਆ ਖੰਡ ਜਿਹੜੇ ਸਾਡੇ ਨੋਟਿਸ ਦੇ ਪਿੱਛੇ ਲੜਕੀ ਨੇ ਕਿਹਾ ਕਿ ਉਹ ਵੀ ਐਲਕੋਹਲ ਸੀ ਜਾਂ ਕੋਈ ਹੋਰ ਕੋਈ ਸਿੰਥੈਟਿਕ ਜੜ ਕੋਈ ਜਸ ਉਹ ਕੋਈ ਖੁਸ਼ ਨਸ਼ੀਲੀ ਚੀਜ਼ ਕੋਕ ਦੇ ਵਿੱਚ ਕਹਿੰਦੀ ਕਿ ਮੈਨੂੰ ਜਿਹੜੀ ਦੇ ਦਿੱਤੀ ਬਟ ਉਹ ਨਸ਼ੀਲੀ ਕਦੋਂ ਦੀ ਦਿੱਤੀ ਕਿਉਂਕਿ ਪੁਰਾਣਾ ਵਕੂ ਹੈ ਉਹਨੂੰ ਜਿਹੜਾ ਹੈਗਾ ਅ ਵੈਰੀਫਾਈ ਕਰਨ ਦੇ ਵਿੱਚ ਇਨਵੈਸਟਿਗੇਟ ਦੇ ਕਰਨ ਦੇ ਵਿੱਚ ਜਿਹੜਾ ਹੈਗਾ ਟਾਈਪ ਆ ਕਿ ਉਹ ਤੁਸੀਂ ਕਿ ATM ਤੋਂ ਤਾਰਾ ਲਾਈਆਂ ਨੇ ਜਦੀਦ ਦੀ ਤਾਰਾ ਜੇ ਮੈਂ ਬਾਈਲੇ ਐਕਸਪਲੇਨ ਕਰ ਚੁੱਕਾ ਹਾਂ ਜਿਹੜੀਆਂ ਜਿਹੜੀਆਂ ਨੇ ਰੇਪ ਦੀਆਂ ਸੈਕਸ਼ਨਸ ਤੇ ਜਿਹੜੀਆਂ ਆਰ ਪੀ ਐਕਟ ਦੀਆਂ ਸੈਕਸ਼ਨਸ ਨੇ ਮੈਂ ਪਹਿਲਾਂ ਦੱਸ ਚੁੱਕਿਆ ਮੇਰੀ ਆਰ ਪੀ ਐਕਚੁਅਲੀ ਹੈ ਕਿ 67 ਸੈਕਸ਼ਨ 67ਏ ਆਫ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਜਿਹੜਾ ਹੈਗਾ 2000 ਦੀ ਇਨਫੋਰਮੇਸ਼ਨ ਦੀਆਂ ਜਿਹੜੀਆਂ ਧਰਾਵਾਂ ਨੇ ਵੀਡੀਓ ਵਾਇਰਲ ਕਰਨ ਸਮਤੀ ਅਸੀਂ ਜਿਹੜੀਆਂ ਨੋਕ ਕੀਤੀਆਂ ਐਂਡ ਜਿਹੜੀ ਹੈਗੀ ਰੇਪ ਦੀਆਂ ਜਿਹੜੀਆਂ 65 ਕਲॉज 2 ਜਿਹੜੀ ਬੀ ਐਨ ਐਸ ਦੀ ਹੈਗੀ 351 ਦੀ ਹੈਗੀ ਆ 64 ਕਲॉज 2 ਦੀ ਜਿਹੜੀ ਹੈਗੀ ਆ ਹਰ ਬੇਨਿਸ ਜਿਹੜੇ ਨੇ ਇਹ ਤਾਂ ਰੰਗੀਆਂ ਇਹਦੇ ਵਿੱਚ ਇਨਵੋਲ ਹੋਏ ਸਿਰਫ ਸੀਜ਼ਨ ਕੀ ਹੈ ਜਿਹੜੇ ਕਿਰਸਟ ਕੁੰਢੇ ਗਈ ਹੈ ਅਸੀਂ ਜਿਹੜੇ ਦੋਸ਼ੀ ਨੇ ਉਹਨਾਂ ਦੇ ਘਰਾਂ ਦੇ ਉੱਪਰ ਜਿਹੜੀ ਪੁਲਿਸ ਟੀਮ ਵੱਲੋਂ ਜਿਹੜੀ ਐਨਐਨਆਰ ਰਿਡ ਕੀਤੀ ਜਾ ਰਹੀ ਹੈ ਉਹਨਾਂ ਦੇ ਲੋਕਆਊਟ ਸਰਕੂਲਰ ਜਿਹੜੇ ਹੈ ਕਿਨਾਂ ਜਾਰੀ ਕਰ ਦਿੱਤੇ ਨਹੀਂ ਫੈਮਿਲੀ ਦੀ ਪਰਿਵਾਰ ਜਿਹੜਾ ਪਰਿਵਾਰ ਦੇ ਵਿੱਚ ਜਿਹੜੇ ਜਿਹੜੇ ਦੋਸ਼ੀ ਹੈਗੇ ਨੇ ਜਿਨ੍ਹਾਂ ਦੇ ਖਿਲਾਫ ਕੰਦੀ ਕਰ ਲਈ ਹੈ ਉਹ ਘਰਾਂ ਦੇ ਵਿੱਚਲੇ ਨਹੀਂ ਮਿਲੇ ਫਟੋ ਜਿਹੜੀਆਂ ਪੁਲਿਸ ਪਾਰਟੀਆਂ ਅਸੀਂ ਲਾ ਕੇ ਉਹਨਾਂ ਨੂੰ ਅਰੈਸਟ ਕਰਨ ਵਾਸਤੇ ਜਿਹੜਾ ਹੈਗਾ ਵਾਕੋ ਦੀ ਟੀਮਾਂ ਭੇਜੇ ਸਰ ਇੱਕ ਲਾਸਟ ਇਨਫੋਰਮੇਸ਼ਨ ਹੈ ਕਿ ਜਿਹਨ ਕਿਸੇ ਅਫਸਰ ਤੋਂ ਸਪਾਸਟ ਦੇ ਤੱਕ ਸਰ ਉਹ ਕੀਤਾ ਗਿਆ ਇਹਨਾਂ ਦੇ ਪਿੱਛੇ ਤਾਂ ਇੱਕ ਬਹੁਤੋ ਕੀ ਇਲੈਕਟ੍ਰੀਸ ਜੀਐਲਐਸਟੀ ਜਨਰਲ ਸਰਵਿਸ ਜੀਸਾ ਨਿਕਲੇ ਕਿ ਸਭ ਇਹਨਾਂ ਦਾ ਲਾਸਟ ਫੇਸ ਜਿਹੜਾ ਉਹ ਹੋਈ ਸੀ ਉਹ ਅਨਾਲ ਪੁਲ ਸਿੰਘ ਇਹਨੂੰ ਕਿੱਦਾਂ ਦੇਖ ਰਿਹਾ ਸਾਰੇ ਦੇਖੋ ਜਿਹੜੀ ਵੀਡੀਓ ਵਾਇਰਲ ਹੋਈ ਹੈ ਜਾਂ ਕਿਸ ਤਰੀਕੇ ਹੋਈ ਹੈ ਜਾ ਇਹ ਇਨਫਰਮੇਸ਼ਨ ਉਹਦੇ ਕਿਉਂ ਆਈ ਕਿ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੀ ਕਿਉਂ ਜਿਹੜੀ ਹੈਗੀ ਆ ਕੋਈ ਸ਼ੇਅਰ ਸਾਡੇ ਨਾਲ ਇਨਫਰਮੇਸ਼ਨ ਕੀਤੀ ਗਈ ਇਹ ਸਾਰਾ ਜਿਹੜਾ ਮੈਟਰ ਡਿਵਾਈਸ ਨਾਲ ਦੇਖਣ ਦਾ ਵੱਲਦਾ ਬਟ ਜਿਹੜੇ ਕਿ ਸਾਡੀ ਆਮ ਜਨਤਾ ਨੂੰ ਜਾਂ ਆਮ ਯੂਥ ਨੂੰ ਇਹ ਅਪੀਲ ਹੈ ਕਿ ਤੁਹਾਡਾ ਅਗਰ ਕਿਸੇ ਨਾਲ ਕੋਈ ਕਿਸੇ ਤਰੀਕੇ ਦਾ ਵੀ ਆਪਣਾ ਕਿਸੇ ਦਾ ਕੋਈ ਰਿਸ਼ਤਾ ਹੁੰਦਾ ਤਾਂ ਉਹਨਾਂ ਨੂੰ ਜਿਹੜਾ ਸੋਸ਼ਲ ਮੀਡੀਆ ਤੇ ਜਿਹੜਾ ਇਸ ਤਰੀਕੇ ਨਾਲ ਨਾ ਕੀਤਾ ਜਾਵੇ ਕਿਉਂਕਿ ਇੱਕ ਕਾਨੂੰਨੀ ਅਪਰਾਧ ਹੈ ਇਹਦੇ ਨਾਲ ਜਿਹੜੀ ਹੈਗੀ ਆ ਅ ਜਿਸ ਜਿਸ ਨੇ ਵੀ ਕੋਈ ਇਸ ਨੂੰ ਅੱਗੇ ਸ਼ੇਅਰ ਕਰੇਗਾ ਜਾਂ ਜਿਸਦੇ ਮੋਬਾਈਲ ਦੇ ਵਿੱਚ ਵੀ ਇਹ ਵਾਲਾ ਕੰਟੈਂਟ ਪਾਇਆ ਗਿਆ ਐਂਡ ਸੋ ਕਿ ਸਾਡੇ ਕੋਲ ਅੱਜ ਕੱਲ ਟੈਕਨੀਕਲ ਸਾਡੇ ਕੋਲੇ ਬਹੁਤ ਸਾਰੇ ਸੌਫਟਵੇਅਰ ਨੇ ਕਿ ਸਾਰਿਆਂ ਦਾ ਪਤਾ ਲੱਗ ਜਾਂਦਾ ਹੈ ਕਿ ਕਿੱਥੇ ਕਿੱਥੇ ਤੱਕ ਜਿਹੜੀ ਹੈਗੀ ਵੀਡੀਓ ਗਈ ਹੈ ਤਾਂ ਜਿਸਦੇ ਕੋਲੇ ਵੀ ਜਿਸ ਨੇ ਅੱਗੇ ਸ਼ੇਅਰ ਕੀਤੀ ਹੋਵੇ ਉਹਦੇ ਖਿਲਾਫ ਵੀ ਐਕਸ਼ਨ ਹੋਣਾ ਐਂਡ ਜੇ ਜ਼ਰੂਰਤ ਪਈ ਤਾਂ ਅਸੀਂ ਇੱਕ ਨਵਾਂ ਪਰਚਾ ਵੀ ਇਹਦੇ ਵਿੱਚ ਦਰਜ ਕਰਾਂਗੇ ਮੇ ਜਿਹੜੇ ਜਿਹੜਾ ਕੋਈ ਅੱਗੇ ਵਾਇਰਲ ਕਰ ਰਿਹਾ ਵੀਡੀਓ ਉਹਨਾਂ ਦਾ ਉਸ ਰੈਲੇਵੈਂਟ ਗਧੀਆਂ ਸੈਕਸ਼ਨਸ ਦੇ ਉਹਨਾਂ ਦੇ ਤਰ੍ਹਾਂ ਤੁਸੀਂ ਜਿਹੜੀ ਬਣਦੀ ਕਾਰਵਾਈ ਉਹਨਾਂ ਦੇ ਤਹਿਤ ਵੀ ਕਰਾਂਗੇ ਇਸ ਕਰਕੇ ਮੇਰੀ ਸਾਰੇ ਜਿਹੜੇ ਹੈਗੇ ਨੇ ਇਸ ਵਾਰ ਦੇ ਜਿਹੜੇ ਸਾਰੇ ਯੂਥ ਨੂੰ ਹੋਰ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਇਹ ਇੱਕ ਪਾਰਟਿਕੂਲਰ ਇਸ ਵਾਲੀ ਵੀਡੀਓ ਜਾਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਇਸ ਤਰ੍ਹਾਂ ਦਾ ਕੋਈ ਕੰਟੈਂਟ ਹੈ ਉਹਨੂੰ ਆਪਣੇ ਤੁਹਾਡੇ ਫੋਨ ਦੇ ਵਿੱਚ ਰੱਖਣਾ ਵੀ ਅਪਰਾਧ ਹੈ ਐਂਡ ਉਹਨੂੰ ਅੱਗੇ ਟਰਾਂਸਮਿਟ ਕਰਨਾ ਵੀ ਅਪਰਾਧ ਹੈ ਅਗਰ ਕਿਸੇ ਦੇ ਫੋਨ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਇਸ ਤਰ੍ਹਾਂ ਦਾ ਕੰਟੈਂਟ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਜਿਹੜੀ ਹੈਗੀ ਬੜੀ ਬਰਨਨੀ ਕਾਰਵਾਈ ਜਿਹੜੀ ਹੈਗੇ ਸਖਤ ਤੋਂ ਸਖਤ ਪਨੋਨੀ ਘਰ ਵੀ ਅਮਚ ਗਿਆ ਤੇ ਥੈਂਕ ਯੂ ਸੋ। ਧੰਨਵਾਦ।